ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਮੇਰੇ ਫੇਸਬੁੱਕ ਪੇਜ ਦੇ ਨਾਲ, ਮੈਂ ਮੁਹੰਮਦ ਸਲੀਮ।
ਬਹੁਤ ਆ
ਪੰਜਾਬ ਨੂੰ ਕਦੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ। ਬਾਹਰ ਤੋਂ ਜਿਹੜੇ ਲੋਕ ਸੀ ਉਹ ਪੰਜਾਬ ਦੇ ਵਿੱਚ ਆਪਣਾ ਕਾਰੋਬਾਰ ਕਰਨ ਵਾਸਤੇ ਕਿਸੇ ਟਾਈਮ ਆਉਂਦੇ ਹੁੰਦੇ ਸੀ, ਪਰ ਪੰਜਾਬ ਦੇ ਵਿੱਚੋਂ ਬਾਹਰ ਜਾਣ ਦੀ ਲੱਗੀ ਹੋੜ ਨੇ ਇੱਕ ਜੋ ਪੰਜਾਬ ਦਾ ਨਕਸ਼ਾ ਖਿੱਚਿਆ ਹੈ ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ।
ਬਾਜੀ, ਬਸ ਚੱਲ, ਬਸ ਚੱਲ ਚੱਲ ਚੱਲ, ਬਹੁਤ ਆਈ। ਨਾ ਨਾ, ਪੂਰੇ ਹੋ ਗਈ। ਹਾਂਜੀ ਹਾਂ।
ਪੰਜਾਬ ਨੂੰ ਜਿਹੜਾ ਨਕਸ਼ਾ ਇਦਾਂ ਦਾ ਕਰਕੇ ਰੱਖਤਾ ਕਿ ਪੰਜਾਬ ਦੇ ਵਿੱਚ ਹੈ ਹੀ ਕੁਝ ਨਹੀਂ, ਜੋ ਕਿ ਹਕੀਕਤ ਤੋਂ ਬਿਲਕੁਲ ਪਰੇ ਹੈਗਾ। ਅੱਜ ਵੀ ਜੇਕਰ ਬੰਦਾ ਕੰਮ ਕਰਨਾ ਚਾਹੁੰਦਾ ਹੋਏ ਤਾਂ ਪੰਜਾਬ ਦੇ ਵਿੱਚ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈਗਾ, ਲੇਕਿਨ ਗੱਲ ਕੀ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਕੰਮ ਕਰਨਾ ਨਹੀਂ ਚਾਹੁੰਦੇ। ਇਹੋ ਜਿਹਾ ਹੀ ਭੁਲੇਖਾ ਬਹੁਤ ਘੱਟ ਲੋਕ ਹੁੰਦੇ ਨੇ ਜੋ ਲੋਕਾਂ ਦੇ ਦਿਲਾਂ ਵਿੱਚੋਂ ਇਹ ਭੁਲੇਖਾ ਕੱਢਦੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਕੰਮ ਕਾਰ ਹੈਗਾ। ਇੱਕ ਸਾਡੇ ਨਾਲ ਬਾਈ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੋਇਆ ਹੈ। ਆਓ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਂ ਹਰਜੀਤ ਸਿੰਘ ਹੈ ਵੀਰ ਜੀ।
ਅਜੀਤ ਜੀ, ਕਿਹੜਾ ਪਿੰਡ ਹੈ ਆਪਣਾ?
ਮੇਰਾ ਪਿੰਡ ਹੈ ਜੀ ਸਰਾਲਾ ਕਲਾਂ, ਇਹ ਘਨੌਰ ਦੇ ਲਾਗੇ ਪੈ ਗਿਆ ਜੀ।
ਸਰਾਲਾ ਕਲਾਂ ਜੀ। ਬਾਈ ਜੀ, ਅੱਜ ਕੱਲ ਤੁਸੀਂ ਆਪਾਂ ਨੇ ਦੇਖਿਆ ਕਿ ਲੋਕ ਜਿਹੜਾ ਨਾ ਕੰਮਕਾਰ ਤੋਂ ਨਾ ਮਤਲਬ ਪੰਜਾਬ ਦੇ ਵਿੱਚ ਰਹਿ ਕੇ ਕੰਮਕਾਰ ਤੋਂ ਬਹੁਤ ਟਲਣ ਲੱਗੇ ਨੇ।
ਹਾਂਜੀ ਹਾਂਜੀ।
ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਮੈਂ ਚਾਹੁੰਦਾ ਜੀ ਵੀ ਜਿਹੜੀ ਅੱਜ ਦੀ ਨੌ ਨੌਜਵਾਨ ਆ ਜਾਂ ਯੰਗ ਪੀੜ੍ਹੀ ਆ, ਉਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ।
ਜੀ ਜੀ
ਮੰਨ ਲਓ ਕੋਈ ਜ਼ਿਮੀਂਦਾਰ ਆ, ਉਹਨੂੰ ਖੇਤੀਬਾੜੀ ਦੇ ਦੇ ਨਾਲ ਨਾਲ ਕੋਈ ਸਾਈਡ ਬਿਜ਼ਨਸ ਕਰਨਾ ਚਾਹੀਦਾ।
ਜੀ ਤੁਸੀਂ ਜੀ ਜੀ ਤੁਸੀਂ ਇਹ ਪੈ ਕਦੋਂ ਸ਼ੁਰੂ ਕੀਤਾ?
ਤੇ
ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਕੋਈ ਆਪਾਂ ਨੂੰ ਸਾਈਡ ਬਿਜ਼ਨਸ ਕਰਨਾ ਚਾਹੀਦਾ ਨਾਲ ਦਾ?
ਮਨ ਤਾਂ ਜੀ ਅਸੀਂ ਕਾਫੀ ਚਿਰ ਦਾ ਪਹਿਲਾਂ ਅਹ, ਦੁੱਧ ਦਾ ਕੰਮ ਕਰ ਰਹੇ ਹਾਂ ਜੀ, ਤੇ ਇੱਥੇ ਮੈਨੂੰ ਹੁਣ ਮੁਹਾਲੀ 'ਚ ਹੋ ਗਏ ਛੇ ਸਾਲ ਜੀ ਕੰਮ ਕਰਦੇ।
ਜੀ ਜੀ
ਇੱਥੇ ਕਿਸੇ ਮੈਂ ਇੱਥੇ ਵੀ ਦੁੱਧ ਦਾ ਕੰਮ ਕੀਤਾ ਸੀ ਦੋ ਆਪਣਾ ਡੇਢ ਸਾਲ, ਤੇ ਇੱਥੇ ਫਿਰ ਕਿਸੇ ਬਜ਼ੁਰਗ ਨੇ ਮੈਨੂੰ ਸਲਾਹ ਦਿੱਤੀ ਵੀ ਆਪਣਾ ਲੱਸੀ ਦਾ ਕੰਮ ਤੁਸੀਂ ਚਾਟੀ ਵਾਲੀ ਲੱਸੀ ਕਾੜ ਕੇ ਲਿਆ ਸਕਦੇ ਹੋ ਤੁਸੀਂ?
ਜੀ ਜੀ
ਮੈਂ ਕਿਹਾ ਬਿਲਕੁਲ ਬਣਾ ਸਕਦੇ ਹਾਂ ਜੀ।
ਜੀ ਜੀ
ਤੇ ਲੱਸੀ ਇੱਥੇ ਲੱਗੇ ਲਿਆਉਣ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ, ਜਿੰਨਾ ਕਹਿ ਦੋ ਵੀ ਵੱਧ ਤੋਂ ਵੱਧ।
ਜੀ
ਪਹਿਲਾ ਨੰਬਰ ਤਾਂ ਇਹ ਚੀਜ਼ਾਂ ਮਿਲਦੀਆਂ ਨਹੀਂ ਅੱਜ ਦੇ ਟਾਈਮ ਜੀ, ਤੇ ਨਾਲੇ ਆਪਣਾ ਪੁਰਾਣਾ ਵਿਰਸਾ ਯਾਦ ਕਰਾਇਆ ਜਾ ਰਿਹਾ ਜੀ, ਨਾਲੇ ਸ਼ੁੱਧ ਚੀਜ਼ ਦਿੱਤੀ ਜਾ ਰਹੀ ਹੈ ਜੀ।
ਜੀ ਜੀ
ਤੇ ਇੱਥੇ ਆਪਾਂ ਨੂੰ ਮੰਨ ਲਓ
ਤੇ ਜਿਹੜਾ ਬਾਈ ਇਹ ਦੁੱਧ ਦਾ ਹੁੰਦਾ, ਇਹਦਾ ਫਿਰ ਕਿੱਦਾਂ ਅਰੇਂਜਮੈਂਟ ਕਰਦੇ ਹੋ? ਘਰੇ ਮੱਝਾਂ ਰੱਖੀਆਂ ਨੇ ਜਾਂ ਡੇਅਰੀ ਤੋਂ ਲੈਂਦੇ ਹੋ?
ਦੁੱਧ ਵੀਰੇ ਆਪਣਾ ਵੀ ਹੈਗਾ, ਪੰਜਾਹ ਸੱਠ ਕਿਲੋ ਦੁੱਧ ਆਪਣਾ ਘਰ ਦਾ ਵੀ ਹੈਗਾ ਤੇ ਬਾਹਰੋਂ ਵੀ ਲੈਣਾ ਪੈਂਦਾ।
ਜੀ ਜੀ।
ਤੇ ਹੁਣ ਤਾਂ ਲੱਸੀ ਤਕਰੀਬਨ ਇੱਥੇ ਪੂਰੀ ਨਹੀਂ ਹੁੰਦੀ ਹੈਗੀ, ਜਿਹੀ ਜੀ ਆਪਣੀ ਕੁਆਲਿਟੀ ਹੈ।
ਜੀ, ਕੁਆਲਿਟੀ ਤੁਹਾਡੀ ਬਹੁਤ ਵਧੀਆ, ਕਿਉਂਕਿ ਅਕਸਰ ਲੋਕਾਂ ਦੀ ਭੀੜ ਇਹ ਦੱਸ ਰਹੀ ਹੈ ਕਿ ਤੁਹਾਡੀ ਕੁਆਲਿਟੀ ਬਹੁਤ ਵਧੀਆ।
ਤੋ ਹਾਂਜੀ ਹਾਂਜੀ ਹਾਂਜੀ
ਅਸੀਂ ਵੀ ਪੀ ਕੇ ਚੈੱਕ ਕੀਤੀ ਹੈ, ਬਹੁਤ ਵਧੀਆ ਕੁਆਲਿਟੀ ਹੈ ਤੁਹਾਡੀ।
ਹਾਂਜੀ ਹਾਂਜੀ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਤਾਂ ਮੈਂ ਇਹੀ ਦੇਣਾ ਚਾਹੁੰਦਾ ਵੀ ਮੰਨ ਲਓ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਬਾਹਰ ਨੂੰ ਭੱਜ ਰਹੇ ਨੇ, ਆਪਣੇ ਇੱਥੇ ਕੰਮ ਬਹੁਤ ਹੈ ਆਪਣੇ,
ਜੀ ਜੀ ਜੀ।
ਮੰਨ ਲਓ ਪੰਜਾਬ 'ਚ ਬਹੁਤ ਕੰਮ ਹੈ।
ਮੈਂ ਉਹ ਗੱਲ ਪਹਿਲਾਂ ਕਰਕੇ ਹਟਿਆ ਕਿ ਪੰਜਾਬ ਜਿਹੜਾ ਸੋਨੇ ਦੀ ਚਿੜੀ ਅੱਜ ਵੀ ਹੈਗਾ, ਲੇਕਿਨ ਕੰਮ ਕਰਨ ਵਾਲੇ ਲੋਕਾਂ ਵਾਸਤੇ ਹੈ ਉਹ।
ਮੇਨ ਹਾਂਜੀ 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 ਹਾਂਜੀ। ਇੱਥੇ ਜਿੰਨੇ ਵੀ ਬੰਦੇ ਕੰਮ ਕਰ ਰਹੇ ਨੇ, ਮੰਨ ਲਓ ਆ ਮੁਹਾਲੀ ਏਰੀਆ ਤੇ ਪ੍ਰਵਾਸੀ ਬੰਦੇ ਕੰਮ ਕਰ ਰਹੇ ਨੇ, ਚਲੋ ਇੰਨਾ ਕੁ ਹੈਗਾ।
ਜੀ ਜੀ ਜੀ
ਹੁਣ ਮੈਨੂੰ ਦੇਖਾ ਦੇਖੀ ਬਹੁਤ ਫਰਕ ਪੈ ਗਿਆ ਵੀ ਇੱਕ ਵੀ ਆਪਣਾ ਪੰਜਾਬ ਦਾ ਬੰਦਾ ਕੰਮ ਕਰ ਰਿਹਾ, ਦੇਖਾ ਦੇਖੀ ਥੋੜੀ ਜਿਹੀ ਸ਼ਰਮ ਨਾ
ਜੀ ਬਹੁਤ, ਹਾਂ ਜੀ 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 ਜੀ
ਫਰਕ ਲੱਗ ਗਿਆ ਜੀ ਪੈਣ। ਹੁਣ ਹੁਣ ਅੱਗੇ ਜਾਗਰੂਕਤਾ ਲੱਗ ਗਈ ਹੁਣ।
ਜੀ
ਪਰ ਮੈਂ ਤਾਂ ਇਹੀ ਕਹਿੰਦਾ ਵੀ ਇੱਥੇ ਆਪਣੇ ਵੀ ਆਪਣਾ ਇੱਥੇ ਨਾ ਪੰਜਾਬ 'ਚ ਬਹੁਤ ਕੰਮਕਾਰ ਹੈ, ਇਹ ਕਰਨ ਵਾਲੇ ਹੁਣ ਬਹੁਤ ਕੰਮ ਹੈ, ਪਰ ਸ਼ਰਮ ਮੰਨਦੇ ਆ ਆਪਣੇ ਬੱਚੇ।
ਜੀ। ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਨਾ, ਉਹ ਤਕਰੀਬਨ ਇਹ ਚੀਜ਼ਾਂ ਨੂੰ ਛੱਡ ਕੇ ਬਾਜ਼ਾਰ 'ਚ ਬਣੀਆਂ ਹੋਈਆਂ ਕੋਲਡ ਡਰਿੰਕਾਂ ਐਰਾ ਵਗੈਰਾ ਹੈ ਨਾ, ਡਰਿੰਕ ਵਗੈਰਾ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ,
ਹਾਂਜੀ ਹਾਂਜੀ। ਨਹੀਂ, ਮੈਂ ਕਹਿੰਦਾ ਇਹ ਮੰਨ ਲਓ ਇਹ ਕੋਕੋ ਕੋਲਾ ਵਗੈਰਾ ਹੋ ਗਿਆ, ਇਹ ਕੋਲਡ ਡਰਿੰਕ ਵਗੈਰਾ ਹੋ ਗਿਆ, ਇਹ ਸਰੀਰ ਵਾਸਤੇ ਨੁਕਸਾਨਦਾਇਕ ਹੈ।
ਜੋ ਕਿ ਸਰੀਰ ਵਾਸਤੇ ਨੁਕਸਾਨਦਾਇਕ ਨੇ। ਜੀ
ਜਿਹੜੀ ਆ ਇਹ ਤਾਂ ਲੀਵਰ ਵਾਸਤੇ ਸੌ ਪਰਸੈਂਟ ਵਧੀਆ ਚੀਜ਼ ਹੈ ਜੀ।
ਜੀ ਜੀ
ਤੇ ਤੇ ਮੇਰੇ ਕੋਲ ਤਕਰੀਬਨ ਅੱਸੀ ਪਰਸੈਂਟ ਪੱਕੇ ਕਸਟਮਰ ਨੇ ਮਿੱਠੀ ਨਮਕੀਨ ਵੀਰੇ ਦੁੱਧ ਵਾਲੀ ਤੇ ਸੱਠ ਵੀ, ਤੇ ਆਪਣੇ ਕੋਲ ਅੱਸੀ ਪਰਸੈਂਟ ਕਸਟਮਰ ਤਕਰੀਬਨ ਪੱਕੇ ਹੀ ਨੇ।
ਜੀ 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 ਜੀ।
ਤੇ ਹੁਣ ਤਾਂ ਆਪਣੇ ਕੋਲ ਲੱਸੀ ਪੂਰੀ ਹੁੰਦੀ ਨਹੀਂ ਹੈਗੀ।
ਕਿੰਨੀ ਮਾਤਰਾ ਚ ਲੱਗ ਜਾਂਦੀ ਹੈ ਫਿਰ?
ਕੁਆਂਟੀਟੀ ਆਪਣੀ ਦੋ ਕੁਇੰਟਲ ਤੋਂ ਉੱਤੇ ਹੈ ਜੀ, ਅੱਸੀ ਰੁਪਏ ਹਾਂਜੀ, ਸੱਠ ਰੁਪਏ ਵੀਰੇ।
ਦੋ ਘੰਟੇ ਤੋਂ ਉੱਪਰ ਸੇਲ ਹੋ ਜਾਂਦੀ ਜੀ।
ਤੇ ਹੁਣ ਤਾਂ ਆਪਣੇ ਕੋਲ ਤਕਰੀਬਨ ਪੂਰੀ ਨਹੀਂ ਹੁੰਦੀ ਹੈਗੀ ਲੱਸੀ, ਦੂਜਾ ਇਹੋ ਜਿਹੀ ਕੁਆਲਿਟੀ ਇਹੋ ਜਿਹੀ ਮਿਲਦੀ ਨਹੀਂ ਹੈਗੀ।
ਜੀ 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 ਜੀ
ਸਾਰਿਆਂ ਨਾਲੋਂ ਮੇਨ ਗੱਲ ਹੈ ਜੀ ਪਰਿਵਾਰ ਦੀ, ਸਾਡਾ ਪਰਿਵਾਰ ਆ ਮਿਹਨਤੀ, ਤੇ ਜਿਹੜਾ ਮੰਨ ਲਓ ਦੁੱਧ ਕਾੜਨਾ ਹਾਰਾਂ 'ਚ, ਮੱਝਾਂ ਵੀ ਚੋਣੀਆਂ, ਇਹ ਪਰਿਵਾਰ ਦੇ ਸਹਿਯੋਗ ਨਾਲ।
ਜੀ ਜੀ ਜੀ। ਉਹੀ ਉਹੀ ਪੁੱਛਣ ਲੱਗਿਆ ਸੀ ਵੀ ਘਰੇ ਤਿਆਰ ਕਰਦੇ ਹੋ ਸਾਰਾ ਕੁਝ ਆਪ,
ਹਾਂਜੀ ਹਾਂਜੀ, ਘਰੇ ਤਿਆਰ ਕਰਦੇ ਆ, ਹਾਰੇ 'ਚ ਕਰਦੇ ਤਿਆਰ, ਜਿਵੇਂ ਪਹਿਲਾਂ ਕਰਦੇ ਸੀ ਤਿਆਰ।
ਜਿੱਦਾਂ ਪੁਰਾਣੇ ਬੁੜੀਆਂ ਕਾਇਮ ਕਰਦੀਆਂ ਸੀ ਹਨਾ?
ਹਾਂਜੀ ਹਾਂਜੀ। ਮਿੱਟੀ ਜਿਵੇਂ ਪਹਿਲਾਂ ਪੁਰਾਣੇ ਹਾਰੇ ਹੁੰਦੇ ਸੀ, ਪਾਥੀਆਂ ਰਾਹੀਂ ਦੁੱਧ ਕਾੜ ਕੇ ਸਵੇਰੇ ਅੱਠ ਵਜੇ ਰੱਖ ਦੇਣਾ ਤੇ ਸ਼ਾਮ ਨੂੰ ਪੰਜ ਵਜੇ ਤੱਕ ਉਹ ਦੁੱਧ ਰਿੱਝਦਾ ਰਹਿਣਾ, ਤੇ ਉਹ ਤੋਂ ਬਾਅਦ ਉਹਨੂੰ ਜਾਗ ਲਾਉਣਾ ਜੀ, ਤੇ ਸਵੇਰੇ ਫਿਰ ਬਣਾ ਕੇ ਲੱਸੀ।
ਜੀ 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 ਜੀ। ਜੀ। ਰਿੜਕਣਾ।
ਹਾਂਜੀ ਹਾਂਜੀ।
ਜੀ
ਬਾਕੀ ਆਹ ਆਪਣਾ ਵਕੀਲ ਸਾਹਿਬ ਆ ਗਏ, ਐਡਵੋਕੇਟ ਸਾਹਿਬ ਆ ਗਏ ਨੇ ਇੱਥੇ, ਹੋਰ ਹੋ ਗਏ, ਬਾਕੀ ਇਹਨਾਂ ਨੂੰ ਤੁਸੀਂ ਹਾਂਜੀ ਹਾਂਜੀ ਪੁੱਛੋ ਵੀ, ਇਹਨਾਂ ਨੂੰ ਪਤਾ ਹੀ ਹੈ, ਡੇਲੀ ਦੇ ਡੇਲੀ ਦੇ ਕਸਟਮਰ ਨੇ ਜੀ ਇਹ।
ਜੀ ਜੀ। ਪੁੱਛਦੇ ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਨਮਕੀਨ
ਕਿੰਨੇ ਟਾਈਮ ਤੱਕ ਤੁਸੀਂ ਲੱਸੀ ਪੀ ਰਹੇ ਹੋ ਇੱਥੇ?
ਮੈਂ ਬਿੱਲ ਹੋ ਗਏ ਕਿੰਨੇ ਸਾਲ ਹੋ ਗਏ ਲੱਸੀ ਪੀਂਦੇ ਨੂੰ।
ਕਿੰਨੀ ਅਹ, ਕਿੰਨਾ ਕੁ ਵਧੀਆ ਟੇਸਟ ਲੱਸੀ ਦਾ ਗੱਲ ਕਰੀਏ?
ਵਧੀਆ ਬਾਈ, ਬਹੁਤ ਵਧੀਆ ਘਰ ਦੀ ਲੱਸੀ ਹੈ, ਜਿਵੇਂ ਘਰ ਦੀ ਲੱਸੀ ਪੀ ਲਈ ਉਵੇਂ ਲੱਸੀ ਦਾ
ਨਮਕੀਨ ਮਿੱਠੀ
ਜੀ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਕਹਿੰਦੇ ਲੱਸੀ ਬਹੁਤ ਵਧੀਆ ਜੀ, ਬਿਹਤਰੀਨ ਲੱਸੀ ਆ, ਬਹੁਤ ਵਧੀਆ ਲੱਸੀ ਦਿੰਦੇ ਨੇ, ਮਿੱਠੀ ਵੀ ਨਮਕੀਨ ਵੀ, ਬਹੁਤ ਵਧੀਆ ਲੱਸੀ ਦਿੰਦੇ ਨੇ ਬਾਈ।
ਕਿਉਂਕਿ ਅੱਜ ਕੱਲ੍ਹ ਲੋਕ ਜ਼ਿਆਦਾ ਕੋਲਡ ਡਰਿੰਕਾਂ ਵਗੈਰਾ ਜ਼ਿਆਦਾ ਵਧ ਰਹੇ ਨਾ।
ਰੱਖਿਆ ਬਾਈ, ਕੁਛ ਨਹੀਂ ਰੱਖਿਆ ਕੋਲਡ ਡਰਿੰਕ ਜੀ।
ਜੀ, ਜੀ।
ਲੰਚ ਕਰਨ ਤੋਂ ਬਾਅਦ ਉਰੇ ਆ ਕੇ ਲੱਸੀ ਪੀਂਦੇ ਹਾਂ।
ਬਹੁਤ ਧੰਨਵਾਦ ਜੀ। ਵੀਰ ਜੀ, ਗੱਲ ਇਸ ਤੋਂ ਇਲਾਵਾ ਆਪਣਾ ਸਟਾਲ ਹੋਰ ਵੀ ਹੈ ਕਿਤੇ?
ਹਾਂਜੀ। ਨਹੀਂ, ਸਟਾਲ ਤਾਂ ਆਪਣਾ ਇੱਥੇ ਹੀ ਹੈ ਜੀ। ਹਾਲੇ ਦੁੱਧ ਦੀ ਸ਼ਾਰਟੇਜ ਆ ਆਪਣੇ ਕੋਲ। ਜਿੰਨਾ ਦੁੱਧ ਆਪਣੇ ਕੋਲ ਵਧੀਆ ਕੁਆਲਿਟੀ ਦਾ, ਉਨਾ ਹੀ ਆਪਾਂ ਮੰਨ ਲਓ ਅਹ ਲੱਸੀ ਬਣਾਉਂਦੇ ਆ।
ਇਹ ਲੱਸੀ ਤੁਹਾਡੀ ਕਿਤੇ?
ਤੇ ਲੱਸੀ ਦਾ ਆਪਣੀ ਤਕਰੀਬਨ ਆ ਸਾਹਮਣੇ ਛਿਹੱਤਰ ਸੈਕਟਰ ਕੋਰਟ ਪੈ ਗਈ, ਇੱਥੇ ਡੀਸੀ ਦਫ਼ਤਰ, ਐਸਐਸਪੀ ਦਫ਼ਤਰ, ਸਾਰੇ ਤਕਰੀਬਨ ਆਫਿਸਾਂ 'ਚ ਆਪਣੇ ਅੰਦਰ ਲੱਸੀ ਜਾਂਦੀ ਆ। ਆਪਣੀ ਹਾਈ ਕੋਰਟ ਵੀ ਜਾਂਦੀ ਹੈ ਲੱਸੀ।
ਨਹੀਂ, ਪੈਕਿੰਗ ਕਰਾ ਕੇ ਲੈ।
ਤੇ ਪੈਕਿੰਗ ਕਰਾ ਕੇ ਲੀਟਰ ਦੀ ਲੀਟਰ ਦੀ ਬੋਤਲ ਪੈਕਿੰਗ ਕਰਕੇ ਦਿੰਦੇ ਆ ਜੀ। ਤੇ ਆਪਣਾ ਜਿਹੜੀ ਮਿੱ- ਜਿਹੜੀ ਮਿੱਠੀ ਹੈ ਜੀ ਆਪਣਾ ਉਹ ਸੌ ਰੁਪਏ ਦੀ, ਤੇ ਨਮਕੀਨ ਹੈ ਜਿਹੜੀ ਸੱਠ ਦੀ ਆ। ਤੇ ਇੱਧਰ ਚੰਡੀਗੜ੍ਹ ਤੱਕ ਦੇ, ਇੱਧਰ ਖਰੜ ਤੱਕ ਤੇ ਆਪਣਾ ਦਿੱਲੀ ਤੱਕ ਦੀ ਲੱਸੀ ਪਹੁੰਚਾਤੀ ਜੀ।
ਦਿੱਲੀ ਤੱਕ?
ਮੈਂ ਲੱਸੀ ਹੈ ਯੂ ਐਸ ਏ ਪਹੁੰਚਾਤੀ ਜੀ।
ਅੱਛਾ ਜੀ।
ਹਾਂਜੀ।